ਅਧਿਆਪਕਾਂ ਦੀਆਂ ਡਿਊਟੀਆਂ ਲਾਈਆਂ ਜਾ ਰਹੀਆਂ ਨੇ ਇਸ ਸਮੇਂ ਦੌਰਾਨ ਜਿਹੜੇ ਹੈਲਥ ਕਾਰਡ ਬਣਾਉਣ ਦੇ ਨਾਂ ਤੇ। ਸਕੂਲਾਂ ਦੇ ਵਿੱਚੋਂ ਜ਼ਿਲ੍ਹੇ ਪਟਿਆਲੇ ਦੇ ਚੋਂ ਲਗਭਗ 100 ਦੇ ਨੇੜੇ ਤੇੜੇ ਕੰਪਿਊਟਰ ਨੇ ਜਿਹੜੇ 2022 ਦੇ ਵਿੱਚ ਦਿੱਤੇ ਸੀ, ਉਹ ਸਾਰੇ ਉੱਥੋਂ ਚੱਕ ਕੇ ਸਕੂਲਾਂ ਚੋਂ ਵੱਖ-ਵੱਖ ਥਾਂ ਦੇ ਉੱਤੇ ਸ਼ਿਫਟ ਕੀਤੇ ਜਾ ਰਹੇ ਨੇ। ਤਾਂ ਇਹ ਲੱਗ ਰਿਹਾ ਵੀ ਮੌਜੂਦਾ ਸਰਕਾਰ ਡਾਕੇ ਵੱਲ ਨੂੰ ਨਾ ਆ ਵੜੀ ਕਿਤੇ। ਲਿਖਤ ਰੂਪ ਦੇ ਵਿੱਚ ਆਰਡਰ ਨਹੀਂ, ਸਾਨੂੰ ਨਹੀਂ ਕਿਤੇ ਮਿਲਿਆ। ਹੋ ਸਕਦਾ ਕੋਈ ਉਹਨਾਂ ਨੇ ਕੋਈ ਕਰਿਆ ਵੀ ਹੋਵੇ, ਪਰ ਸਾਡੇ ਲਵੇ ਕਿਤੇ ਡੋਮੇਨ 'ਚ ਸਾਡੀ 'ਚ ਆਮ ਜਨਤਾ ਨੂੰ ਪਤਾ ਹੋਵੇ ਵੀ ਆਹ ਪੱਤਰ ਆਇਆ, ਉਹ ਪੱਤਰ ਕਿਤੇ ਨਹੀਂ ਲੱਭਿਆ। ਜਦੋਂ ਕਿਤੇ ਇੱਕ ਇੰਸਟੀਚਿਊਟ ਦੇ ਵਿੱਚੋਂ ਕਿਸੇ ਹੋਰ ਜਗ੍ਹਾ ਦੇ ਉੱਤੇ ਅਸੀਂ ਸ਼ਿਫਟ ਕਰਦੇ ਹਾਂ, ਇਹ ਕੋਈ ਗਰੰਟੀ ਨਹੀਂ ਵੀ ਉਹ ਪੂਰੇ ਰੂਪ 'ਚ ਵਾਪਸ ਆ ਜਾਊਗਾ। ਹੋ ਸਕਦਾ ਉਹਦੇ 'ਚੋਂ ਰੈਮ ਗਾਇਬ ਹੋ ਜਾਵੇ, ਹੋ ਸਕਦਾ ਉਹਦੇ 'ਚੋਂ ਹਾਰਡ ਡਿਸਕ ਗਾਇਬ ਹੋ ਜਾਵੇ, ਜਾਂ ਹੋਰ ਉਹਦਾ ਕੋਈ ਲੀਡ ਹੈ ਗਾਇਬ ਹੋ ਜਾਵੇ, ਜਾਂ ਇਹ ਵੀ ਹੋ ਸਕਦਾ ਮੈਨੂੰ ਜੋ ਲੱਗਦਾ ਹੈ ਵੀ ਸਾਰਾ ਕੰਪਿਊਟਰ ਹੀ ਗਾਇਬ ਹੋ ਜਾਵੇ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਰਕਾਰ ਦਾ ਫਰਜ਼ ਹੁੰਦਾ ਹੈ ਕਿ ਉਹ ਆਪਦੇ ਨਾਗਰਿਕਾਂ ਨੂੰ, ਆਪਦੇ ਬਾਸ਼ਿੰਦਿਆਂ ਨੂੰ ਸਿਹਤ ਤੇ ਸਿੱਖਿਆ ਮੁਹੱਈਆ ਕਰਾਵੇ, ਤੇ ਇਹ ਸਿਹਤ ਤੇ ਸਿੱਖਿਆ ਮੁਹੱਈਆ ਕਰਵਾਉਣ ਲਈ ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਆਪਣੇ ਜਿਹੜੇ ਸਾਰੇ ਰਿਸੋਰਸਸ ਆ ਉਹਨਾਂ ਦੀ ਵਰਤੋਂ ਕਰੇ, ਨਾ ਕਿ ਇਹ ਕਿ ਸਿਹਤ ਤੇ ਸਿੱਖਿਆ ਦਾ ਬੋਝ ਉਹ ਨਾਗਰਿਕਾਂ ਤੇ ਹੀ ਪਾ ਦੇਵੇ ਕਿ ਉਹ ਆਪੇ ਹੀ ਆਪਦੇ ਜਿਹੜੇ ਆ ਵਸੀਲੇ ਉਹ ਖੜ੍ਹੇ ਕਰਨ। ਸਰਕਾਰ ਨੂੰ ਆਪਦੇ ਵਸੀਲੇ ਲਾਉਣੇ ਚਾਹੀਦੇ ਆ। ਹੁਣ ਪੰਜਾਬ ਸਰਕਾਰ ਨੇ ਉਲਟਾ ਰਾਹ ਫੜ ਲਿਆ, ਬਜਾਏ ਇਸ ਦੇ ਕਿ ਲੋਕਾਂ ਨੂੰ ਸੌਖਿਆਂ ਸਿਹਤ ਸਹੂਲਤਾਂ, ਸਿੱਖਿਆ ਉਹ ਦੇਵੇ, ਉਹ ਲੋਕਾਂ ਨੂੰ ਹੀ ਪਰੇਸ਼ਾਨ ਕਰਨ ਦੇ ਰਾਹ ਤੁਰੀ ਹੋਈ ਆ, ਖਾਸ ਕਰਕੇ ਜਿਹੜੇ ਆ ਕੰਪਿਊਟਰ ਅਧਿਆਪਕਾਂ ਨੂੰ। ਪੰਜਾਬ ਸਰਕਾਰ ਨੇ, ਭਗਵੰਤ ਮਾਨ ਨੇ ਬਹੁਤ ਦਮਗੱਜੇ ਨਾਲ ਇਹ ਕਿਹਾ ਕਿ ਅਸੀਂ ਜਿਹੜਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲੈ ਕੇ ਆਏ ਹਾਂ, ਪਰ ਉਹ ਸਿਹਤ ਬੀਮਾ ਯੋਜਨਾ ਲਾਗੂ ਕਰਨ ਲਈ ਉਹ ਆਪਦੇ ਵਸੀਲੇ ਖੜ੍ਹੇ ਕਰਨ ਦੀ ਬਜਾਏ, ਕੋਈ ਨਵੇਂ ਰੁਜ਼ਗਾਰ ਪੈਦਾ ਕਰਨ ਦੀ ਬਜਾਏ ਜਿਹੜੇ ਕੰਪਿਊਟਰ ਅਧਿਆਪਕ ਨੇ ਉਹਨਾਂ ਉੱਪਰ ਹੀ ਵਾਧੂ ਬੋਝ ਪਾ ਰਹੀ ਆ। ਇਸ ਦੇ ਕਰਕੇ ਕੰਪਿਊਟਰ ਅਧਿਆਪਕਾਂ ਦੇ ਵਿੱਚ ਰੋਸ ਵੀ ਆ। ਸਾਡੇ ਨਾਲ ਕੰਪਿਊਟਰ ਅਧਿਆਪਕ ਭੁੱਖ ਹੜਤਾਲ ਸੰਘਰਸ਼ ਕਮੇਟੀ ਦੇ ਆਗੂ ਨੇ ਪਰਮਵੀਰ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਮਸਲਾ ਕੀ ਆ। ਇੱਕ ਪਾਸੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸਕੀਮ ਆ, ਦੂਸਰੇ ਪਾਸੇ ਕੰਪਿਊਟਰ ਅਧਿਆਪਕ ਨੇ, ਇਹਨਾਂ ਦੇ ਆਪਸ ਵਿੱਚ ਕੀ ਕੰਟਰਾਡਿਕਸ਼ਨ ਖੜ੍ਹੀ ਹੋ ਰਹੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਪਰਮਵੀਰ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਗੱਲਬਾਤ ਕਰ ਰਹੇ ਹਾਂ ਜੀ, ਇੱਕ ਤਾਂ ਸਿਹਤ ਦੀ ਗੱਲ ਹੋ ਗਈ, ਕਿਉਂਕਿ ਸਿੱਖਿਆ ਦੀ ਗੱਲ।
ਹਾਂਜੀ।
ਇਹ ਤੁਹਾਡੀ ਕੰਟਰਾਡਿਕਸ਼ਨ ਕਿਵੇਂ ਖੜ੍ਹੀ ਹੋ ਰਹੀ ਆ? ਗਵਰਨਮੈਂਟ ਤਾਂ ਕਹਿੰਦੀ ਆ, ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਸਿਹਤ ਕ੍ਰਾਂਤੀ ਲੈ ਕੇ ਆਏ ਹਾਂ, ਸਿੱਖਿਆ ਕ੍ਰਾਂਤੀ ਲੈ ਕੇ ਆਏ ਹਾਂ, ਪਰ ਤੁਹਾਡੇ ਨਾਲ, ਕੰਪਿਊਟਰ ਅਧਿਆਪਕਾਂ ਨਾਲ ਤੁਹਾਨੂੰ ਕਿਉਂ ਲੱਗ ਰਿਹਾ ਕਿ ਤੁਹਾਨੂੰ ਇਸ ਸਾਰੇ ਵਿੱਚ ਇਨਵੋਲਵ ਕੀਤਾ ਜਾ ਰਿਹਾ?
ਦੇਖੋ, ਸਾਡੇ ਅਕੋਰਡਿੰਗਲੀ ਕ੍ਰਾਂਤੀ ਤਾਂ ਹੈ, ਪਰ ਉਜਾੜੇ ਦੀ ਕ੍ਰਾਂਤੀ ਹੈ।
ਉਜਾੜਾ ਸਮੇਂ ਜਿਹੜੀਆਂ ਵੀ ਐਜੂਕੇਸ਼ਨ ਦੇ ਰਹੇ ਨੇ, ਸਿੱਖਿਆ ਦੇ ਰਹੇ ਨੇ, ਉਹਨਾਂ ਦਾ ਹੋ ਰਿਹਾ ਤੇ ਨਾਲ ਹੁੰਦੇ ਉਹਨਾਂ ਬੱਚਿਆਂ ਦਾ ਹੋ ਰਿਹਾ ਉਜਾੜਾ ਜਿਹੜੇ ਬੱਚਿਆਂ ਨੂੰ ਟੀਚਰ ਅਧਿਆਪਕ ਨੇ ਜਿਹੜੇ ਲੰਮੇ ਸਮੇਂ ਤੋਂ ਸਿੱਖਿਆ ਦੇਣ ਦਾ ਬਜਿੱਦ ਨੇ। ਉਹ ਕਹਿੰਦੇ ਨੇ ਵੀ ਅਸੀਂ ਸਿੱਖਿਆ ਦੇਣੀ ਓ ਦੇਣੀ ਹੈ, ਪਰ ਮੌਜੂਦਾ ਸਰਕਾਰ ਕਹਿੰਦੀ ਵੀ ਅਸੀਂ ਸਿੱਖਿਆ ਨਹੀਂ ਦੇਣ ਦੇਣੀ। ਸਮਾਂ ਕਿਹੜਾ? ਫਰਵਰੀ ਦਾ ਮਹੀਨਾ ਤੇ 2 ਤਰੀਕ ਤੋਂ ਜਿਹੜੀ ਹੁਣ ਲੰਘੀ 2 ਤਰੀਕ ਹੈ, ਉਸ ਤੋਂ ਪ੍ਰੈਕਟੀਕਲ ਸ਼ੁਰੂ ਹੋ ਗਏ ਸਾਰੇ ਪੰਜਾਬ 'ਚ ਤੇ 17 ਤਰੀਕ ਤੋਂ 8ਵੀਂ, 10ਵੀਂ ਤੇ ਪਲੱਸ 2 ਦੇ ਪੇਪਰ ਸ਼ੁਰੂ ਨੇ, ਪੱਕੇ ਪੇਪਰ ਬੋਰਡ ਦੇ।
ਪੱਕੇ ਪੇਪਰ,
ਜਿਹੜੇ ਆਪਾਂ ਆਮ ਕਰਕੇ ਕਹਿ ਦਈਏ ਉਹਨਾਂ ਬੱਚਿਆਂ ਦਾ ਅੱਜ ਪੂਰੇ ਦਾ ਪੂਰਾ ਸਮਾਂ ਹੈ ਜਿਹੜਾ ਤੇ ਅਧਿਆਪਕਾਂ ਦਾ ਬੱਚਿਆਂ ਨਾਲ ਹੋਣਾ ਚਾਹੀਦਾ, ਪਰ ਬੱਚਿਆਂ ਤੋਂ ਅਧਿਆਪਕ ਖੋਹੇ ਜਾ ਰਹੇ ਨੇ।
ਕਿਵੇਂ?
ਸਾਰੇ ਪੰਜਾਬ 'ਚ। ਉਹ ਕਿਵੇਂ ਖੋਹੇ ਜਾ ਰਹੇ ਨੇ? ਸਾਰੇ ਪੰਜਾਬ 'ਚ ਲਗਭਗ 6500 ਦੇ ਨੇੜੇ ਤੇੜੇ ਕੰਪਿਊਟਰ ਟੀਚਰ ਨੇ, ਠੀਕ ਹੈ। ਹਰੇਕ ਜ਼ਿਲ੍ਹੇ ਦੇ ਵਿੱਚ ਲਗਭਗ 25 ਤੋਂ 30 ਦੇ ਨੇੜੇ ਤੇੜੇ ਜਾਂ ਕਈ ਵੱਡੇ ਜ਼ਿਲ੍ਹਿਆਂ ਦੇ ਵਿੱਚ 50 ਦੇ ਨੇੜੇ ਤੇੜੇ ਅਧਿਆਪਕਾਂ ਦੀਆਂ ਡਿਊਟੀਆਂ ਲਾਈਆਂ ਜਾ ਰਹੀਆਂ ਨੇ ਇਸ ਸਮੇਂ ਦੌਰਾਨ ਜਿਹੜੇ ਹੈਲਥ ਕਾਰਡ ਬਣਾਉਣ ਦੇ ਨਾਂ ਤੇ।
ਜਿਹੜੀ ਨਵੀਂ ਮੁੱਖ ਮੰਤਰੀ ਸਿਹਤ ਬੀਮਾ ਸਕੀਮ ਆਈ ਆ, ਉਹਦੇ ਹੈਲਥ ਕਾਰਡ ਕਿਹਾ ਜਾ ਰਿਹਾ ਵੀ ਕੰਪਿਊਟਰ ਅਧਿਆਪਕ ਬਣਾਉਣ।
ਹਾਂਜੀ ਹਾਂ, ਬਿਲਕੁਲ ਜੀ। ਤੇ ਹੈਲਥ ਕਾਰਡ ਹੀ ਨਾ ਬਣਾਉਣ, ਜਿੱਥੇ ਉਹਨਾਂ ਨੂੰ ਕਿਹਾ ਵੀ ਉਸ ਸਮੇਂ ਬਣਾਉਣ ਜਦੋਂ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਫਰਵਰੀ ਦਾ ਮਹੀਨਾ, ਉਹਨਾਂ ਤੋਂ ਅਧਿਆਪਕ ਖੋਹ ਲਏ। ਇੱਕ ਤਾਂ ਅਧਿਆਪਕ ਖੋਹ ਲਏ ਤੇ ਦੂਸਰਾ ਬਾਰ ਨਾਲ ਹੀ ਹੁੰਦੇ ਇੱਕ ਹੋਰ ਕਰਤਾ। ਤਾਜ਼ਾ ਜਿਹੜਾ ਐਗਜ਼ਾਮਪਲ ਹੈ, 2 ਕੁ ਦਿਨ ਹੋਏ ਸਕੂਲਾਂ ਦੇ ਵਿੱਚੋਂ ਜ਼ਿਲ੍ਹੇ ਪਟਿਆਲੇ ਦੇ ਚੋਂ ਲਗਭਗ 100 ਦੇ ਨੇੜੇ ਤੇੜੇ ਕੰਪਿਊਟਰ ਨੇ ਜਿਹੜੇ 2022 ਦੇ ਵਿੱਚ ਦਿੱਤੇ ਸੀ, ਉਹ ਸਾਰੇ ਉੱਥੋਂ ਚੱਕ ਕੇ ਸਕੂਲਾਂ ਚੋਂ ਵੱਖ-ਵੱਖ ਥਾਂ ਦੇ ਉੱਤੇ ਸ਼ਿਫਟ ਕੀਤੇ ਜਾ ਰਹੇ ਨੇ, ਠੀਕ ਹੈ। ਮਿਡਲ ਸਕੂਲਾਂ ਚੋਂ ਕਹਿੰਦੇ ਵੀ ਅਸੀਂ ਚੱਕ ਰਹੇ ਹਾਂ, ਜਦ ਕਿ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਉਹਦਾ ਫਰਜ਼ ਕੀ ਹੁੰਦਾ ਹੈ? ਅਧਿਆਪਕ ਦੇਣੇ ਨਵੇਂ ਜਾਂ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਨਾ।
ਵੀ ਨਵੇਂ ਕੰਪਿਊਟਰ ਤਾਂ ਕੀ ਦੇਣੇ, ਜਿਹੜੇ ਆਲਰੇਡੀ ਹੈਗੇ ਸੀਗੇ ਉਹ ਸਿਹਤ ਬੀਮਾ ਯੋਜਨਾ ਲਈ ਵਾਪਸ ਲੈ ਲਏ ਸਕੂਲਾਂ ਤੋਂ, ਚੱਕ ਲਏ,
ਚੱਕ ਲਏ ਜੀ, ਚੱਕ ਕੇ ਸ਼ਿਫਟ ਕਰ ਵੀ ਦਿੱਤੇ।
ਅੱਛਾ, ਤੁਸੀਂ ਸ਼ਬਦ ਜਿਵੇਂ ਯੂਜ਼ ਕਰ ਰਹੇ ਹੋ ਚੱਕ ਲਏ, ਇਹਦੇ ਲਈ ਕੋਈ ਲਿਖਤੀ ਆਰਡਰ DEO ਵੱਲੋਂ, ਸਿੱਖਿਆ ਵਿਭਾਗ ਵੱਲੋਂ ਪੱਤਰ ਜਾਰੀ ਹੋਏ ਹੋਣਗੇ?
ਕੋਈ ਪੱਤਰ ਨਹੀਂ ਜੀ।
ਮੈਨੂੰ ਤਾਂ ਇਹ ਕਹਿਣ ਦੇ ਹੁੰਦੇ ਹੁਣ ਇੱਕ ਇਹ ਲੱਗਦਾ ਵੀ ਜਾਂ ਤਾਂ ਧੱਕੇ ਨਾਲ ਚੱਕ ਲੈਣਾ ਜੇ ਕਿਸੇ ਦੇ ਡਾਕਾ ਪੈਂਦਾ। ਮੈਨੂੰ ਤਾਂ ਇਹ ਲੱਗ ਰਿਹਾ ਵੀ ਮੌਜੂਦਾ ਸਰਕਾਰ ਡਾਕੇ ਵੱਲ ਨੂੰ ਨਾ ਆ ਵੜੀ ਕਿਤੇ। ਸਾਡੀ ਸਿੱਖਿਆ ਦਾ ਡਾਕਾ ਹੈ, ਸਾਡੇ ਵਿਦਿਆਰਥੀਆਂ ਦੇ ਉੱਤੇ ਉਹ ਡਾਕਾ ਵੀ ਉਹਨਾਂ ਦੀ ਐਜੂਕੇਸ਼ਨ ਵੀ ਖੋਹ ਲਈ ਤੇ ਜਿਹੜੀ ਐਜੂਕੇਸ਼ਨ ਦੇਣ ਵਾਲਾ ਮਟੀਰੀਅਲ ਹੈ,
ਸਾਜੋ ਸਮਾਨ ਹੈ, ਇਨਫਰਾਸਟ੍ਰਕਚਰ ਹੈ,
ਸਾਜੋ ਸਮਾਨ ਇਨਫਰਾਸਟ੍ਰਕਚਰ ਹੈ, ਉਹ ਵੀ ਖੋਹ ਲਿਆ। ਫਿਰ ਅਸੀਂ ਪੜ੍ਹਾਵਾਂਗੇ ਕਿਵੇਂ?
ਨਹੀਂ, ਤੁਹਾਡੇ ਸਕੂਲ ਦੇ ਵਿੱਚ ਵੀ ਇਦਾਂ ਹੀ ਹੋਇਆ?
ਇਹ ਮਿਡਲ ਸਕੂਲਾਂ 'ਚ ਇਹ ਗੱਲ ਹੋ ਚੁੱਕੀ ਹੈ।
ਪਟਿਆਲੇ ਜ਼ਿਲ੍ਹੇ ਦੇ ਮਿਡਲ ਸਕੂਲਾਂ 'ਚ ਇਹ ਤੁਹਾਡੇ ਕੋਲੇ ਪੱਕੀ ਰਿਪੋਰਟ ਹੈ ਕਿ ਕੰਪਿਊਟਰ ਜਿਹੜੇ ਆ ਉਹ ਚੱਕ ਕੇ ਲੈ ਗਈ ਸਰਕਾਰ?
ਪਟਿਆਲੇ ਜ਼ਿਲ੍ਹੇ ਦੇ ਮਿਡਲ ਸਕੂਲਾਂ 'ਚ। ਬਿਲਕੁਲ ਜੀ, ਸ਼ਿਫਟ ਕਰ, ਬਿਲਕੁਲ ਜੀ।
ਕਿੱਥੇ ਲੈ ਗਏ?
ਇਹ ਦੇਖੋ, ਕਹਿਣ ਦੇ ਅਨੁਸਾਰ ਕਈ ਜਗ੍ਹਾ ਦੇ ਉੱਤੇ ਕਹਿੰਦੇ ਪੰਚਾਇਤ ਭਵਨ ਦੇ ਵਿੱਚ ਕਿਸੇ 'ਚ ਸ਼ਿਫਟ ਕਰ ਰਹੇ ਨੇ, ਪਰ ਪੱਕੀ ਕੋਈ ਪੁਖਤਾ ਤਾਂ ਨਹੀਂ ਕੋਈ ਦੇ ਰਹੇ, ਕਿਉਂਕਿ ਸਾਨੂੰ ਪਤਾ ਹੀ ਨਹੀਂ, ਕੋਈ ਲੈਟਰ ਹੀ ਨਹੀਂ ਜਦ ਹੈਗਾ, ਕੋਈ ਪੱਤਰ ਹੀ ਨਹੀਂ।
ਨਹੀਂ, ਫਿਰ ਕੌਣ ਆਇਆ, ਕੰਪਿਊਟਰ ਕੌਣ ਲੈ ਗਿਆ ਫਿਰ? ਤੁਸੀਂ ਸਕੂਲ ਦੇ ਵਿੱਚ ਮੌਜੂਦ ਹੁੰਦੇ ਹੋ, ਟੀਚਰ ਹੁੰਦੇ ਆ, ਪ੍ਰਿੰਸੀਪਲ ਹੁੰਦੇ ਆ, ਹੋਰ ਸਟਾਫ ਹੁੰਦਾ।
ਹਾਂਜੀ, ਦੇਖੋ, ਜਦੋਂ DO ਦਾ ਆਰਡਰ ਆਉਂਦਾ,
ਹੂੰ
ਜਦ ਇੱਕ ਅਫਸਰ ਦਾ ਹੁਕਮ ਆ ਗਿਆ, ਤਾਂ ਜਿਹੜੇ ਛੋਟੇ ਅਫਸਰ ਹੁੰਦੇ ਨੇ ਉਹਨਾਂ ਨੂੰ ਤਾਂ ਲਾਗੂ ਹੀ ਕਰਨਾ ਹੁੰਦਾ।
ਹੂੰ ਨਹੀਂ, ਫਿਰ ਉਹ ਮਤਲਬ ਕਿ ਵਰਬਲ ਆਰਡਰ ਆਇਆ ਤੁਸੀਂ ਕਹਿ ਰਹੇ ਹੋ?
ਵਰਬਲ ਆਰਡਰ ਹੈ ਜੀ, ਕੋਈ ਲਿਖਤ ਰੂਪ ਦੇ ਵਿੱਚ ਆਰਡਰ ਨਹੀਂ, ਸਾਨੂੰ ਨਹੀਂ ਕਿਤੇ ਮਿਲਿਆ। ਹੋ ਸਕਦਾ ਕੋਈ ਉਹਨਾਂ ਨੇ ਕੋਈ ਕਰਿਆ ਵੀ ਹੋਵੇ, ਪਰ ਸਾਡੇ ਲਵੇ ਕਿਤੇ ਡੋਮੇਨ 'ਚ ਸਾਡੀ 'ਚ ਆਮ ਜਨਤਾ ਨੂੰ ਪਤਾ ਹੋਵੇ ਵੀ ਆਹ ਪੱਤਰ ਆਇਆ, ਉਹ ਪੱਤਰ ਕਿਤੇ ਨਹੀਂ ਲੱਭਿਆ, ਪਰ ਸ਼ਿਫਟ ਹੋ ਚੁੱਕੇ ਨੇ,
ਹੂੰ ਹੂੰ ਹੂੰ
ਇਹ ਕਨਫਰਮ ਹੈ।
ਤੇ ਜੇਕਰ ਚਲੋ ਸਰਕਾਰ ਨੇ ਸ਼ਿਫਟ ਕਰ ਵੀ ਲਏ ਤਾਂ ਉਹ ਵਰਤ ਕੇ ਵਾਪਸ ਦੇ ਦੇਣਗੇ, ਫਿਰ ਤੁਹਾਨੂੰ ਕੀ ਖਦਸ਼ਾ ਹੈ?
ਖਦਸ਼ਾ ਇਹ ਹੈ ਜੀ, ਦੇਖੋ, ਕੰਪਿਊਟਰ ਜਿਹੜੀ ਚੀਜ਼ ਹੈ ਜਾਂ ਆਈਟਮ ਹੈ ਇਸ ਤਰ੍ਹਾਂ ਦੀ ਹੈ, ਇਸ ਨੂੰ ਜੇ ਅਸੀਂ ਬਾਰ-ਬਾਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਸ਼ਿਫਟ ਕਰਾਂਗੇ ਤਾਂ ਉਸ ਦਾ ਪੂਰਾ ਇਹ ਲੱਗਦਾ ਹੁੰਦਾ ਕਿਤੇ ਨਾ ਕਿਤੇ ਖਰਾਬੀ ਆਉਣ ਦੇ ਚਾਂਸ ਪੂਰੇ ਨੇ। ਇੱਕ ਗੱਲ। ਦੂਸਰੀ ਗੱਲ, ਜਦੋਂ ਕਿਤੇ ਇੱਕ ਇੰਸਟੀਚਿਊਟ ਦੇ ਵਿੱਚੋਂ ਕਿਸੇ ਹੋਰ ਜਗ੍ਹਾ ਦੇ ਉੱਤੇ ਅਸੀਂ ਸ਼ਿਫਟ ਕਰਦੇ ਹਾਂ, ਇਹ ਕੋਈ ਗਰੰਟੀ ਨਹੀਂ ਵੀ ਉਹ ਪੂਰੇ ਰੂਪ 'ਚ ਵਾਪਸ ਆ ਜਾਊਗਾ। ਹੋ ਸਕਦਾ ਉਹਦੇ 'ਚੋਂ ਰੈਮ ਗਾਇਬ ਹੋ ਜਾਵੇ, ਹੋ ਸਕਦਾ ਉਹਦੇ 'ਚੋਂ ਹਾਰਡ ਡਿਸਕ ਗਾਇਬ ਹੋ ਜਾਵੇ, ਜਾਂ ਹੋਰ ਉਹਦਾ ਕੋਈ ਲੀਡ ਹੈ ਗਾਇਬ ਹੋ ਜਾਵੇ, ਜਾਂ ਇਹ ਵੀ ਹੋ ਸਕਦਾ ਮੈਨੂੰ ਜੋ ਲੱਗਦਾ ਵੀ ਸਾਰਾ ਕੰਪਿਊਟਰ ਹੀ ਗਾਇਬ ਹੋ ਜਾਵੇ, ਆਉਣਾ ਨਹੀਂ ਵਾਪਸ, ਸੰਪੂਰਨ ਤੌਰ ਤੇ ਕੰਪਿਊਟਰ ਵਾਪਸ ਨਹੀਂ ਆਉਣਗੇ, ਇਹ ਖਦਸ਼ਾ ਪੂਰਾ ਹੈ।
ਤੇ ਸਕੂਲਾਂ ਦਾ ਨੁਕਸਾਨ ਹੋਊਗਾ ਫਿਰ ਜੇਕਰ ਤੁਹਾਡੇ ਕੋਲੇ ਕੰਪਿਊਟਰ ਸੀਗੇ, ਤੁਸੀਂ ਪੜ੍ਹਾ ਰਹੇ ਸੀਗੇ, ਕੰਪਿਊਟਰ ਹੋਊਗਾ ਹੀ ਨਹੀਂ ਤਾਂ ਬੱਚਿਆਂ ਨੂੰ ਕੰਪਿਊਟਰ ਪੜ੍ਹਾਵਾਂਗੇ ਕਿਵੇਂ?
ਹੂੰ ਹੂੰ ਇਹ ਪੜ੍ਹਾਇਆ ਹੀ ਨਹੀਂ ਜਾਣਾ ਜੀ, ਕਿਉਂਕਿ 2022 ਤੋਂ ਬਾਅਦ ਪਹਿਲਾਂ ਤਾਂ ਕੰਪਿਊਟਰ ਦੇਣੇ ਸੀ, ਇੱਕ ਵੀ ਕੰਪਿਊਟਰ ਹੋਰ ਆਇਆ ਨਹੀਂ।
ਹੂੰ
2022 ਦੇ ਵਿੱਚ ਆਏ ਨੇ ਕੰਪਿਊਟਰ, ਠੀਕ ਹੈ, ਮੌਜੂਦਾ ਸਰਕਾਰ ਨੇ ਇਹ ਸਮੇਂ ਦੌਰਾਨ ਕੰਪਿਊਟਰ ਨਹੀਂ ਦਿੱਤੇ ਸਾਨੂੰ ਨਵੇਂ, ਜਦ ਕਿ ਪਿਛਲੇ ਲੰਮੇ ਸਮੇਂ ਤੋਂ ਕੰਪਿਊਟਰ ਲੈਬਸ ਨੇ ਜਿਹੜੀਆਂ ਸਾਡੀਆਂ ਬੰਦ ਹੋਣ ਕਿਨਾਰੇ ਨੇ, ਹਾਰਡਵੇਅਰ ਨੇ ਜਿਹੜੇ ਬਹੁਤ ਜ਼ਿਆਦਾ ਪੁਰਾਣੇ ਨੇ, ਜਿਹੜੇ ਕਿ ਖਰਾਬ ਹੋ ਚੁੱਕੇ ਨੇ। ਤੇ ਉਹ ਜਿਹੜੇ ਕੰਪਿਊਟਰ ਟੀਚਰ ਨੇ ਇੱਕ ਆਪਦੇ ਮਨ ਦੇ ਵਿੱਚ ਉਹਨਾਂ ਨੂੰ ਬਜਿੱਦ ਨੇ ਵੀ ਅਸੀਂ ਕੰਪਿਊਟਰ ਸਿੱਖਿਆ ਦੇਣੀ ਹੈ, ਉਹ ਆਪਦੀ ਜੇਬੋਂ ਠੀਕ ਕਰਵਾਉਂਦੇ ਨੇ ਕੰਪਿਊਟਰ, ਇਹ ਸੱਚ ਹੈ।
ਇਹ ਫਿਰ ਤੁਸੀਂ ਇਹ ਡਿਮਾਂਡ ਅੱਜ ਕਰ ਰਹੇ ਹੋ ਵੀ ਨਵੇਂ ਕੰਪਿਊਟਰ ਆਉਣੇ ਚਾਹੀਦਾ, ਵੀ ਜਦੋਂ ਗਵਰਨਮੈਂਟ ਸਿਹਤ ਬੀਮਾ ਸਕੀਮ ਲੈ ਕੇ ਆ ਰਹੀ ਹੈ ਤੇ ਕੰਪਿਊਟਰ ਯੂਜ਼ ਕਰ ਰਹੀ ਹੈ, ਜਾਂ ਪਹਿਲਾਂ ਤੋਂ ਕਹਿ ਰਹੇ ਹੋ?
ਇਹ ਤਾਂ
ਕਿਉਂਕਿ ਗੱਲ ਤਾਂ ਇਦਾਂ ਖੜੀ ਹੁੰਦੀ ਹੈ ਨਾ, ਕਿਤੇ ਗਵਰਨਮੈਂਟ ਕੋਈ ਚੰਗੀ ਚੀਜ਼ ਕਰਨਾ ਚਾਹੁੰਦੀ ਆ ਤੇ ਯੂਨੀਅਨ ਵਾਲਿਆਂ ਦਾ ਤਾਂ ਕੰਮ ਹੁੰਦਾ ਹੀ ਹੈ ਕਿ ਗਵਰਨਮੈਂਟ ਦੀ ਨੁਕਤਾਚੀਨੀ ਕੀਤੀ ਜਾਵੇ, ਉਹਦੇ ਜਿਹੜੇ ਆ ਕੰਮਾਂ ਦੇ ਵਿੱਚ ਥੋੜਾ ਜਿਹਾ ਅੜਚਨ ਪਾਈ ਜਾਵੇ।
ਦੇਖੋ, ਸਾਡੀ ਗਵਰਨਮੈਂਟ ਹੈ ਜਿਹੜੀ ਜੀ, ਇਸ ਨਾਲ ਜਿੰਨੀਆਂ ਵੀ ਮੀਟਿੰਗਾਂ ਅੱਜ ਤੋਂ ਜਦੋਂ ਤੋਂ ਇਹ ਸਰਕਾਰ ਆਈ ਹੈ ਉਦੋਂ ਤੋਂ ਜਾਂ ਪਹਿਲਾਂ ਵਾਲੀਆਂ ਸਰਕਾਰਾਂ ਤੋਂ, ਇਹ ਸਾਡੀ ਪਹਿਲ ਦੇ ਆਧਾਰ ਤੇ ਮੰਗ ਹੁੰਦੀ ਹੈ ਵੀ ਸਾਡੇ ਬੱਚਿਆਂ ਲਈ ਨਵੇਂ ਕੰਪਿਊਟਰ ਦਿਓ, ਸਾਨੂੰ ਨਵੀਆਂ ਲੈਬਸ ਪ੍ਰੋਵਾਈਡ ਕਰੋ, ਇਨਫਰਾਸਟ੍ਰਕਚਰ ਹੋਰ ਇਨਕਰੀਜ਼ ਕਰੋ।
ਇਹ ਗਵਰਨਮੈਂਟ ਕਹਿੰਦੀ ਹੈ।
ਨਵਾਂ ਕੰਪਿਊਟਰ ਕੋਈ ਆਇਆ ਕੋਈ ਨਹੀਂ, ਠੀਕ ਹੈ, ਬਾਰ-ਬਾਰ ਮੰਗੇ ਨੇ, ਪਰ ਜਿਹੜੇ ਸਾਡੇ ਚੱਲਦੇ ਕਰੇ ਹੋਏ ਕੰਪਿਊਟਰ ਨੇ ਜੇ ਇਹ ਉਹ ਵੀ ਖੋਹ ਲੈਣਗੇ ਤਾਂ ਸਾਡੇ ਪੱਲੇ ਕੀ ਰਹੂਗਾ ਜੀ?
ਤੁਸੀਂ ਪਟਿਆਲੇ ਜ਼ਿਲ੍ਹੇ ਦੀ ਗੱਲ ਕਰ ਰਹੇ ਹੋ, ਕੀ ਪੰਜਾਬ ਦੇ ਹੋਰ ਜ਼ਿਲ੍ਹਿਆਂ ਵਿੱਚ ਵੀ ਇਦਾਂ ਹੋਇਆ? ਤੁਹਾਡੇ ਕੋਲ ਕੋਈ ਇਦਾਂ ਦੀ ਰਿਪੋਰਟ ਹੈ?
ਦੇਖੋ, ਡਿਊਟੀਆਂ ਪੱਖੋਂ ਤਾਂ ਬਿਲਕੁਲ ਕਲੀਅਰ ਹੈ ਵੀ ਹਰੇਕ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੇ ਇਹ ਡਿਊਟੀਆਂ ਨੇ ਜਿਹੜੀਆਂ ਲਾਈਆਂ ਜਾ ਰਹੀਆਂ ਨੇ, ਪਰ ਹਾਲ ਦੀ ਘੜੀ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਤਾਂ ਇਹ ਨਿਕਲ ਕੇ ਆ ਗਈ ਗੱਲ, ਬਾਕੀ ਦੇ ਜ਼ਿਲ੍ਹਿਆਂ 'ਚੋਂ ਹਾਲੇ ਆਈ ਨਹੀਂ। ਹੋਰ ਕਿਹੜੇ-ਕਿਹੜੇ ਸਕੂਲਾਂ ਦੇ ਵਿੱਚੋਂ ਕੰਪਿਊਟਰ ਸ਼ਿਫਟ ਕਰ ਦਿੱਤੇ ਗਏ ਹੋਣਗੇ?
ਖਬਰ ਤਾਂ ਪਿਛਲੇ ਦਿਨਾਂ 'ਚ ਇਹ ਵੀ ਲੱਗਿਆ ਸੀ ਵੀ ਡਿਊਟੀਆਂ ਲਾਉਣ ਦੀ ਗੱਲ ਆਈ, ਟੀਚਰ ਯੂਨੀਅਨ ਨੇ ਵਿਰੋਧ ਕੀਤਾ ਤੇ ਡਿਊਟੀਆਂ ਕੱਟੀਆਂ ਵੀ ਗਈਆਂ ਨੇ।
ਹਾਂਜੀ, ਕੁਝ ਜ਼ਿਲ੍ਹਿਆਂ ਦੇ ਵਿੱਚ ਕੱਟੀਆਂ ਵੀ ਗਈਆਂ, ਕੁਝ ਜ਼ਿਲ੍ਹਿਆਂ 'ਚ ਅੱਜ ਵੀ ਲੱਗੀਆਂ ਹੋਈਆਂ ਨੇ। ਤਾਜ਼ਾ ਐਗਜ਼ਾਮਪਲ ਹੈ ਬਠਿੰਡੇ ਸਾਈਡ ਹਾਲੇ ਤੱਕ ਇਹ ਡਿਊਟੀਆਂ ਨਹੀਂ ਕੱਟੀਆਂ, ਲੁਧਿਆਣੇ ਡਿਊਟੀਆਂ ਨਹੀਂ ਕੱਟੀਆਂ, ਸਖਤੀ ਰੂਪ ਦੇ ਵਿੱਚ ਉੱਥੇ ਇਹ ਆਰਡਰ ਲਾਗੂ ਕਰਕੇ ਕੰਪਿਊਟਰ ਟੀਚਰਾਂ ਨੂੰ ਜੁਆਇਨ ਕਰਾ ਲਿਆ ਗਿਆ। ਰਾਤ ਫਾਜ਼ਿਲਕਾ ਸਾਈਡ ਵੀ ਗੱਲ ਹੋਈ, ਉੱਥੇ ਵੀ ਕਨਫਰਮ ਹੈ ਵੀ ਉੱਥੇ ਦੇ ਕੰਪਿਊਟਰ ਟੀਚਰਾਂ ਨੂੰ ਧੱਕੇ ਨਾਲ ਜੁਆਇਨ ਕਰਾ ਲਿਆ ਗਿਆ।
ਕੀ ਕੰਮ ਕੀ ਲਿਆ ਜਾ ਰਿਹਾ ਫਿਰ ਕੰਪਿਊਟਰ ਦੇ
ਡਾਟਾ ਐਂਟਰੀ ਦਾ ਜੀ। ਡਾਟਾ ਐਂਟਰੀ ਜਿਹੜਾ ਕੰਮ ਇੱਕ ਡਾਟਾ ਐਂਟਰੀ ਆਪਰੇਟਰ ਨੂੰ ਕਰਨਾ ਚਾਹੀਦਾ, ਉਹ ਕੰਮ ਅਧਿਆਪਕਾਂ ਤੋਂ ਕਰਵਾਇਆ ਜਾ ਰਿਹਾ ਹੈ। ਤੇ ਇਹ ਕਹਾਂਗੇ ਜਦ ਕਿ ਚਾਹੀਦਾ ਇਹ ਸੀ ਮੌਜੂਦਾ ਸਰਕਾਰ ਨੂੰ ਨਵੇਂ ਰੋਜ਼ਗਾਰ ਪੈਦਾ ਕਰਦੇ, ਨਵੇਂ ਡਾਟਾ ਐਂਟਰੀ ਆਪਰੇਟਰ ਰੱਖਦੇ ਸਾਰੇ ਪੰਜਾਬ 'ਚ, ਉਹਦੇ ਨਾਲ ਸਾਡੇ ਪੜ੍ਹਾਏ ਹੋਏ ਜਿਹੜੇ ਬੱਚੇ ਨੇ ਸਕੂਲਾਂ 'ਚੋਂ, ਸਰਕਾਰੀ ਸਕੂਲ 'ਚ 2005 ਤੋਂ ਅਸੀਂ ਪੜ੍ਹਾਉਂਦੇ ਆ ਰਹੇ ਹਾਂ, ਅਸੀਂ ਬਾਰ-ਬਾਰ ਇਹ ਮੰਗ ਕਰਦੇ ਹਾਂ ਨਵੀਆਂ ਪੋਸਟਾਂ ਕੱਢੋ, ਅਧਿਆਪਕਾਂ ਦੀਆਂ ਵੀ ਤੇ ਕੰਪਿਊਟਰ ਆਪਰੇਟਰਾਂ ਦੀਆਂ ਵੀ। ਤੇ ਇੱਕ ਨਾਲ ਹੁੰਦੇ ਅਸੀਂ ਇੱਕ ਮੰਗ ਸਾਡੀ ਹੋਰ ਹੈ ਵੱਧ ਕੇ ਵੀ ਵਿਦਿਆਰਥੀ ਜਿਹੜੇ ਸਾਡੇ ਲਵੇ ਪੜ੍ਹ ਕੇ ਜਾਂਦੇ ਨੇ 6ਵੀਂ ਤੋਂ ਲੈ ਕੇ ਪਲੱਸ 2 ਤੱਕ, ਉਹਨਾਂ ਨੂੰ ਇੱਕ ISO certificate ਜਾਰੀ ਕੀਤਾ ਜਾਵੇ। ਉਹਨੇ 7 ਸਾਲ 8 ਸਾਲ ਸਾਡੇ ਲਵੇ ਪੜ੍ਹਿਆ ਬੱਚਾ, ਉਹ 7 ਸਾਲ ਪੜ੍ਹ ਲਿਆ 6ਵੀਂ ਤੋਂ ਲੈ ਕੇ 10ਵੀਂ ਤੱਕ, ਪਹਿਲੇ ਪਲੱਸ 1 ਤੋਂ ਲੈ ਕੇ ਪਲੱਸ 2 ਤੱਕ 7 ਸਾਲ ਪੜ੍ਹਿਆ ਤੇ ਉਹ 7 ਸਾਲ ਪੜ੍ਹਨ ਦੇ ਬਾਵਜੂਦ ਉਸ ਨੂੰ ISO certificate ਹੈ ਜਿਹੜਾ ਉਹ ਨਹੀਂ ਜਾਰੀ ਕੀਤਾ ਜਾਂਦਾ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ। ਪਰ ਉਹੀ ਬੱਚਾ 10ਵੀਂ ਜਾਂ ਪਲੱਸ 2 ਤੋਂ ਬਾਅਦ ਜਾ ਕੇ ਪ੍ਰਾਈਵੇਟ ਕਿਸੇ ਇੰਸਟੀਚਿਊਟ ਦੇ ਵਿੱਚ ਜਾਂਦਾ ਹੈ ਤੇ ਉਸ ਨੂੰ 2 ਜਾਂ 3 ਮਹੀਨੇ ਪੜ੍ਹਾਇਆ ਜਾਂਦਾ ਹੈ, 1 ਜਾਂ 2 ਘੰਟੇ ਲਈ ਪੜ੍ਹਾਇਆ ਜਾਂਦਾ, ਫਿਰ ਉਹਨੂੰ ISO certificate ਜਾਰੀ ਕਰ ਦਿੱਤਾ ਜਾਂਦਾ। 7 ਸਾਲ ਦੇ ਵਿੱਚ ਪੜ੍ਹਾਏ ਹੋਏ 'ਚ ਤਾਂ ਉਹ ਸਰਟੀਫਿਕੇਟ ਜਾਰੀ ਨਹੀਂ ਕੀਤਾ ਜਾ ਰਿਹਾ, ਇੱਕ ਮਹੀਨੇ ਜਾਂ 2 ਮਹੀਨੇ ਦੇ ਵਿੱਚ, 3 ਮਹੀਨੇ 'ਚ ਪੜ੍ਹਾ ਕੇ ਉਸ ਨੂੰ ਸਰਟੀਫਿਕੇਟ ਜਾਰੀ ਕਰ ਦਿੱਤਾ ਜਾਂਦਾ। ਇਹ ਵੀ ਸਾਡੀ ਮੰਗ ਹੈ ਜਿਹੜੀ।
ਫਿਰ ਤੁਹਾਡੀ ਇਸ ਮਾਮਲੇ ਤੇ ਜਾਂ ਤਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਨਾਲ ਜਾਂ ਸਿੱਖਿਆ ਮੰਤਰੀ ਨੇ ਹਰਜੋਤ ਬੈਂਸ, ਉਹਨਾਂ ਨਾਲ ਕੋਈ ਗੱਲਬਾਤ ਹੋਈ?
ਪਿਛਲੇ ਦਿਨੀ ਇਹ ਹੋਈ ਸੀ। ਉਹਨਾਂ ਨੂੰ ਪਹਿਲਾਂ ਤਾਂ ਅਸੀਂ ਇਹ ਸਾਰੀਆਂ ਮੰਗਾਂ ਨੋਟ ਕਰਾਈਆਂ ਹੋਈਆਂ ਨੇ, ਪਰ ਪਿਛਲੇ ਦਿਨੀ ਸਾਡੇ ਸੈਕਟਰੀ ਸਾਹਿਬ ਨਾਲ ਵੀ ਗੱਲ ਹੋਈ ਹੈ। ਪਰ ਇੱਕ ਤਰਾਸਦੀ ਹੋਰ ਵੀ ਚੱਲ ਰਹੀ ਹੈ। ਜਦੋਂ ਨੂੰ ਗੱਲ ਕੋਈ ਸਾਡੀ ਮੀਟਿੰਗ ਇੱਕ ਜਾਂ ਦੋ ਹੁੰਦੀਆਂ ਨੇ, ਉਸ ਤੋਂ ਬਾਅਦ ਕਦੇ ਤਾਂ DGSE ਸਾਹਿਬ ਬਦਲ ਜਾਂਦੇ ਨੇ, ਕਦੇ ਸੈਕਟਰੀ ਸਾਹਿਬ ਬਦਲ ਜਾਂਦੇ ਨੇ, ਤੇ ਜਿਹੜਾ ਨਵਾਂ ਕੋਈ ਆਉਂਦਾ ਸੈਕਟਰੀ ਜਾਂ DGSE, ਉਹ ਸਾਨੂੰ ਕਹਿੰਦਾ ਵੀ ਮੈਂ ਹਾਲੇ ਨਵਾਂ, ਮੈਨੂੰ ਸਮਝਣ ਲਈ 2-4 ਮਹੀਨੇ ਦਿਓ। ਜਦੋਂ ਨੂੰ ਅਸੀਂ ਸਮਝਾਉਣ ਲਈ ਉਹਨਾਂ ਨੂੰ 2-4 ਮਹੀਨੇ ਦਿੰਨੇ ਆ, ਉਦੋਂ ਨੂੰ ਨਵਾਂ ਆ ਜਾਂਦਾ, ਉਹ ਕਹਿੰਦਾ ਮੈਂ ਫੇਰ ਨਵਾਂ, ਮੈਨੂੰ ਦੁਬਾਰਾ ਸਮਝਾਓ। ਅਸੀਂ ਪਿਛਲੇ 2005 ਤੋਂ ਲੈ ਕੇ ਇਹੀ ਸਮਝਾਉਂਦੇ ਹੀ ਥੱਕ ਗਏ ਵੀ ਅਸੀਂ ਕਿਹੜੇ ਮੁਲਾਜ਼ਮ ਆ ਤੇ ਕੀ ਕੀ ਚੀਜ਼ਾਂ ਸਾਡੀਆਂ ਡਿਮਾਂਡਸ ਨੇ, ਕੀ ਕੀ ਕਿਹੜੀਆਂ ਕਿਹੜੇ ਸਾਡੇ ਹੱਕ ਨੇ ਜਿਹੜੇ ਤੁਸੀਂ ਖੋਏ ਹੋਏ ਨੇ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਡਿਊਟੀ ਲੱਗੀ as a data entry operator, ਤੁਸੀਂ ਕੰਪਿਊਟਰ ਅਧਿਆਪਕ ਹੋ, ਇਹਦਾ ਇੱਕ ਕਾਰਨ ਇਹ ਵੀ ਆ ਵੀ ਤੁਸੀਂ ਰੈਗੂਲਰ EMPLOYEE ਨਹੀਂ ਹੈਗੇ, ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਅੰਡਰ ਡਾਇਰੈਕਟਲੀ ਨਹੀਂ ਆਉਂਦੇ।
ਬਿਲਕੁਲ ਜੀ। ਦੇਖੋ, ਜਦੋਂ ਤਾਂ ਸਾਡੇ ਹੱਕ ਦੇਣੇ ਨੇ ਉਦੋਂ ਤਾਂ ਇਹ ਸਾਨੂੰ ਕਹਿ ਦਿੰਦੇ ਨੇ ਤੁਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ ਨਹੀਂ ਹੈਗੇ।
ਤੁਹਾਨੂੰ ਕਿਹੜੀ ਕੈਟਾਗਰੀ 'ਚ ਰੱਖਦੇ ਹੋ? ਥੋੜਾ ਜਿਹਾ ਦਰਸ਼ਕਾਂ ਨੂੰ ਕਲੀਅਰ ਹੋ ਜਿਹੜੀ ਪਿਕਟਸ ਸੁਸਾਇਟੀ ਵਾਲੀ ਗੱਲ ਹੈ।
ਹਾਂਜੀ, ਸਾਨੂੰ ਕੈਟਾਗਰੀ ਦੇਖੋ ਜੀ, ਅਸੀਂ ਜਦੋਂ 2005 ਦੇ ਵਿੱਚ ਭਰਤੀ ਹੋਏ, ਸਾਨੂੰ ਪਹਿਲਾਂ ਇਹਨਾਂ ਨੇ ਬਹੁਤ ਨਿਗੂਣੀਆਂ ਤਨਖਾਹਾਂ ਤੇ ਰੱਖਿਆ, ਠੀਕ ਹੈ। ਹੌਲੀ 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 ਸਾਡੇ ਸੰਘਰਸ਼ ਚੱਲੇ ਤੇ ਉਹ ਸਮੇਂ ਦੀਆਂ ਸਰਕਾਰਾਂ ਦੇ ਨਾਲ ਸਾਡੇ ਇਹ ਵਾਧੇ ਚੱਲਦੇ ਚੱਲਦੇ ਰਹੇ। ਪਰ ਇੱਕ ਜਗ੍ਹਾ 2011 ਤੋਂ ਬਾਅਦ ਆ ਕੇ ਸਾਨੂੰ ਸੰਪੂਰਨ ਤੌਰ ਤੇ ਉਹਨਾਂ ਨੇ ਕਿਹਾ ਵੀ ਰੈਗੂਲਰ ਕਰਤਾ, ਤੁਹਾਨੂੰ ਅੱਜ ਤੋਂ ਬਾਅਦ ਲੜਨ ਦੀ ਜਾਂ ਸਾਨੂੰ ਇਹ ਹੱਕ ਕਹਿਣ ਦੀ ਕੋਈ ਲੋੜ ਨਹੀਂ ਪੈਣੀ।
ਅਸੀਂ ਵੀ ਬਹੁਤ ਖੁਸ਼ ਸੀ 2011 ਚ ਵੀ ਲਓ ਜੀ, ਸਾਰੀਆਂ ਪ੍ਰਾਪਤੀਆਂ ਹੋ ਗਈਆਂ ਤੇ ਹੁਣ ਜਿਵੇਂ ਅਸੀਂ ਪਹਿਲਾਂ ਪੜ੍ਹਾ ਰਹੇ ਹਾਂ, ਹੁਣ ਪੜ੍ਹਾਉਂਦੇ ਹੀ ਰਹਾਂਗੇ। ਪਰ 11 ਤੋਂ ਬਾਅਦ ਹੋਣਾ ਕੀ ਸ਼ੁਰੂ ਹੋਇਆ? 1-2 ਸਾਲਾਂ ਬਾਅਦ ਹੌਲੀ ਹੌਲੀ ਸਾਡੀਆਂ ਜਿਹੜੀਆਂ ਵੀ ਡਿਮਾਂਡਸ ਤੀਆਂ, ਉਸ ਤੇ ਕੱਟ ਲਾਉਣੇ ਸ਼ੁਰੂ ਕਰਤੇ, ਜਿੰਨੇ ਹੱਕ ਤੇ ਉਹ ਖੋਹਣੇ ਸ਼ੁਰੂ ਕਰਤੇ। ਲਿਖਤ ਰੂਪ ਦੇ ਵਿੱਚ ਦੇਤਾ ਵੀ CSR rule ਲਾਗੂ ਨੇ। ਹਾਈ ਕੋਰਟ ਨੇ ਸਾਡੇ ਹੱਕ 'ਚ ਫੈਸਲਾ ਦੇਤਾ। ਜਦੋਂ ਅੱਜ ਕੱਲ੍ਹ ਆਪਾਂ ਮੰਨਦੇ ਹਾਂ ਵੀ ਕੋਈ ਵੀ ਸਰਕਾਰ ਹੈ ਜਿਹੜੀ ਹਾਈ ਕੋਰਟ ਦੇ ਫੈਸਲੇ ਦੇ ਉਲਟ ਅੱਗੇ ਨਹੀਂ ਜਾਂਦੀ ਹੁੰਦੀ, ਕਿਉਂਕਿ ਇਹ ਮੌਜੂਦਾ ਸਰਕਾਰ ਤਾਂ ਇਹ ਕਹਿ ਕੇ ਆਈ ਆ ਵੀ ਅਸੀਂ ਮੁਲਾਜ਼ਮਾਂ ਦੇ ਪੱਖੀ ਆ, ਅਸੀਂ ਲੋਕ ਪੱਖੀ ਆ, ਪਰ ਇਹੀ ਸਰਕਾਰ ਹੈ ਜਿਹੜੀ ਉਹ ਸੁਪਰੀਮ ਕੋਰਟ ਦੇ ਵਿੱਚ ਸਾਡੇ ਉਲਟ ਜਾ ਕੇ ਉੱਥੇ ਖੜ ਗਈ। ਪੈਸੇ ਕਿਹਦੇ ਲੱਗ ਰਹੇ ਨੇ? ਪੰਜਾਬ ਦੇ ਲੋਕਾਂ ਦੇ। ਲਾ ਕਿਹਦੇ ਰਹੇ ਨੇ ਉਲਟ? ਪੰਜਾਬ ਦੇ ਲੋਕਾਂ ਦੇ। ਇਹ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਇਹ ਸਰਕਾਰ ਹੈ ਜਿਹੜੀ, ਜਦ ਕਿ ਇਹਨਾਂ ਦੇ ਲੋਕਾਂ ਦੇ ਪੈਸੇ ਜਿਹੜੇ ਇਹ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਫੂਕ ਰਹੇ ਨੇ, ਠੀਕ ਹੈ, ਉਹ ਕਿਸੇ ਹੋਰ ਜਗ੍ਹਾ ਦੇ ਉੱਤੇ ਲਾਉਣ ਜਾਂ ਸਾਡੀ ਜਿਹੜੀਆਂ ਹੱਕੀ ਮੰਗਾਂ ਨੇ ਉਹ ਪੂਰੀਆਂ ਕਰ ਦੇਣ।
ਕੀ ਡਿਮਾਂਡ ਕੀ ਹੈ ਫਿਰ ਤੁਹਾਡੀ ਹੁਣ ਪੰਜਾਬ ਗਵਰਨਮੈਂਟ ਤਾਈਂ, ਹੁਣ ਕੀ ਡਿਮਾਂਡ ਕਰਦੇ ਹੋ?
ਦੇਖੋ, ਸਾਡੀ ਡਿਮਾਂਡ ਹੈ, ਸਾਡੇ ਦੇ ਉੱਪਰ CSR rule ਲਾਗੂ ਲਿਖਤ ਰੂਪ ਦੇ ਵਿੱਚ ਕੀਤੇ ਹੋਏ ਨੇ, ਗਵਰਨਰ ਦੇ ਆਰਡਰ ਨੇ, ਹਾਈ ਕੋਰਟ ਦਾ ਫੈਸਲਾ ਹੈ, ਉਹ ਸਾਡੇ ਤੇ ਲਾਗੂ ਕਰ ਦਿੱਤਾ ਜਾਵੇ, ਠੀਕ ਹੈ, ਜਿਸ ਨਾਲ ਸਾਡੇ ਜਿਹੜੇ ਇਹ ਪੇ ਕਮਿਸ਼ਨ ਹੈ, ਪੰਜਵਾਂ ਪੇ ਕਮਿਸ਼ਨ ਸਾਨੂੰ ਦੇ ਦਿੱਤਾ ਗਿਆ ਸੀ, ਪਰ ਛੇਵਾਂ ਪੇ ਕਮਿਸ਼ਨ ਸਾਡੇ ਤੋਂ ਖੋਹ ਲਿਆ, ਰੋਕਤਾ, ਠੀਕ ਹੈ, ਉਹ ਸਾਡਾ ਡਿਮਾਂਡ ਹੈ। ਤੇ ਪੇ ਕਮਿਸ਼ਨ ਨਹੀਂ ਦਿੱਤਾ ਜਾਂਦਾ ਜਿੰਨਾ ਸਮਾਂ, ਓਨਾ ਸਮਾਂ DA increase ਕੀਤਾ ਜਾਂਦਾ, ਉਹ ਵੀ ਸਾਡਾ ਰੋਕਤਾ, ਠੀਕ ਹੈ। ਈਵਨ ਇਹ ਮੰਨ ਕੇ ਚੱਲੋ ਜੀ, ਅਸੀਂ ਇਸ ਤਰ੍ਹਾਂ ਦੇ ਮੁਲਾਜ਼ਮ ਹਾਂ, ਸਾਨੂੰ ਬਿਮਾਰ ਹੋਣ ਦਾ ਵੀ ਅਧਿਕਾਰ ਨਹੀਂ ਦਿੱਤਾ।
ਪਰ ਵਾਧੂ ਕੰਮ ਜ਼ਰੂਰ ਤੁਹਾਡੇ ਤੋਂ ਲਿਆ ਲਿਆ ਜਾਂਦਾ।
ਹਰੇਕ ਤਰ੍ਹਾਂ ਦਾ ਕੰਮ, ਪੰਜਾਬ ਦੇ ਕੋਈ ਵੀ SDM ਦਫ਼ਤਰ ਹੋਵੇ, DC ਦਫ਼ਤਰ ਹੋਵੇ ਜਾਂ ਕੋਈ DO ਦਫ਼ਤਰ ਹੋਵੇ, BO ਦਫ਼ਤਰ ਹੋਵੇ ਜਾਂ ਕਿਸੇ ਵੀ ਹੋਰ ਤਰ੍ਹਾਂ ਦਾ ਦਫ਼ਤਰ ਹੋਵੇ, ਹਰ ਇੱਕ ਜਗ੍ਹਾ ਦੇ ਉੱਤੇ ਕੰਪਿਊਟਰ ਟੀਚਰਾਂ ਨੂੰ ਡਾਟਾ ਐਂਟਰੀ ਆਪਰੇਟਰ ਦੇ ਤੌਰ ਤੇ ਵਰਤਿਆ ਜਾ ਰਿਹਾ ਪਿਛਲੇ ਲੰਮੇ ਸਮੇਂ ਤੋਂ। ਅੱਜ ਵੀ ਤੁਸੀਂ ਜੇ ਚੈੱਕ ਕਰੋਗੇ ਜਾ ਕੇ, ਚਾਹੇ DO ਦਫ਼ਤਰ 'ਚ ਵਗ ਜਾਓ, ਚਾਹੇ DC ਦਫ਼ਤਰ 'ਚ ਵਗ ਜਾਓ ਜਾਂ ਕਿਸੇ ਹੋਰ ਦਫ਼ਤਰ 'ਚ ਵਗ ਜਾਓ, ਤੁਹਾਨੂੰ ਇੱਕ ਦੋ ਕੰਪਿਊਟਰ ਟੀਚਰ ਨੇ ਜਿਹੜੇ ਉੱਥੇ ਮਿਲਣਗੇ ਪੱਕਾ। ਇਹ
ਜਦ ਕਿ ਉਹ ਇੱਕ ਕੁਆਲੀਫਾਈਡ ਟੀਚਰ ਆ, ਉਹਨੇ ਬੀਟੈਕ ਕੀਤੀ ਆ ਜਾਂ ਬੀਐਡ ਕੀਤੀ ਹੋਣੀ ਆ, ਜਾਂ ਉਹ ਬਿਲਕੁਲ ਕੁਆਲੀਫਾਈਡ ਨੇ ਕਿ ਉਹ ਅਧਿਆਪਨ ਦਾ ਕੰਮ ਕਰਨ, ਪਰ ਉਹ ਡਾਟਾ ਐਂਟਰੀ ਆਪਰੇਟਰ ਦਾ ਕੰਮ ਤਾਂ ਨਹੀਂ ਹੈ ਉਹਨਾਂ ਦਾ।
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ।
ਉਹਦੇ ਲਈ ਤਾਂ ਬਹੁਤ ਓਵਰ ਕੁਆਲੀਫਾਈਡ ਨੇ ਜੇ ਆਪਾਂ ਕਹਿ ਲਈਏ।
ਇਹ ਦੇਖੋ, ਪੰਜਾਬ ਦੇ ਵਿੱਚ ਜਿੰਨੇ ਵੀ ਟੀਚਰ ਨੇ ਸਾਡੇ, ਕੰਪਿਊਟਰ ਟੀਚਰ ਨੇ, ਸਾਰੇ ਦੇ ਸਾਰੇ ਮਾਸਟਰ ਡਿਗਰੀ ਹੋਲਡਰ ਨੇ। MCA ਕਰੀ ਹੋਈ ਹੈ, MSc ਕਰੀ ਹੋਈ ਹੈ, ਬੈਚਲਰ ਡਿਗਰੀ BCA ਕਰੀ ਹੋਈ ਹੈ, BTech ਕਰੀ ਹੋਈ ਹੈ। ਜਿਹੜੀਆਂ ਵੀ ਕੰਪਿਊਟਰ ਦੇ ਰਿਲੇਟਡ ਡਿਗਰੀਜ਼ ਨੇ, ਸਾਰੀਆਂ ਕੰਪਲੀਟਡ ਨੇ, ਸਭ ਦੀਆਂ ਕੰਪਲੀਟਡ ਨੇ। ਜਦ ਕਿ ਉਹਨਾਂ ਦਾ ਕੰਮ ਤਾਂ ਇਹ ਹੋਣਾ ਚਾਹੀਦਾ ਵੀ ਚੰਗੇ ਅਸੀਂ ਅੱਗੇ ਵਿਦਿਆਰਥੀਆਂ ਨੂੰ ਪੜ੍ਹਾਈਏ ਤੇ ਉਹ ਉਹਨਾਂ ਦਾ ਭਵਿੱਖ ਸੁਧਾਰੀਏ, ਪਰ ਸਾਡੇ ਤੋਂ ਕੰਮ ਕੀ ਲਿਆ ਜਾ ਰਿਹਾ ਹੈ? ਦਫ਼ਤਰਾਂ ਦੇ ਵਿੱਚ ਸਿਰਫ ਟਾਈਪ। ਟਾਈਪ ਤਾਂ 10ਵੀਂ ਜਾਂ ਪਲੱਸ 2 ਪਾਸ ਕਰਿਆ ਬੱਚਾ ਕੋਈ ਵੀ ਕਰ ਸਕਦਾ। ਮੈਂ ਕਹੂੰਗਾ ਵੀ ਜੇ ਜਿਹੜੇ ਬੱਚੇ ਮੇਰੇ ਲਵੇ ਪੜ੍ਹ ਕੇ ਗਏ ਨੇ, ਉਹ ਕਿਤੇ ਜ਼ਿਆਦਾ ਵਧੀਆ ਟਾਈਪ ਅੱਜ ਵੀ ਜਾਣਦੇ ਨੇ ਉਹ। ਉਹਨਾਂ ਨੂੰ ਕਿਉਂ ਨਹੀਂ ਇੰਪਲਾਈ, ਉਸ ਨੂੰ ਕਿਉਂ ਨਹੀਂ ਰੋਜ਼ਗਾਰ ਦਿੱਤਾ ਜਾ ਰਿਹਾ? ਜਿਹੜੇ ਪਲੱਸ 2 ਕਰਕੇ ਗਏ ਨੇ ਬੱਚੇ ਸਾਡੇ, ਉਹਨਾਂ ਨੂੰ ਕੰਪਿਊਟਰ ਆਪਰੇਟਰ ਰੱਖ ਲਓ, ਸਾਰੇ ਡਿਪਾਰਟਮੈਂਟਸ ਦੇ ਵਿੱਚ ਰੱਖੋ
ਜੀ।
ਕਿ ਉਹਨਾਂ ਨੂੰ ਵਿਹਲੇ ਛੱਡ ਕੇ ਅਸੀਂ ਇੱਕ ਪਾਸੋਂ ਕਹਿੰਦੇ ਆ ਵੀ ਅਸੀਂ ਕ੍ਰਾਈਮ ਰੇਟ ਡਾਊਨ ਕਰ ਰਹੇ ਹਾਂ। ਕ੍ਰਾਈਮ ਰੇਟ ਤਾਂ ਤਾਂ ਡਾਊਨ ਆਊਗੀ ਜੇ ਸਾਡੇ ਬੱਚੇ ਨੇ ਜਿਹੜੇ, ਉਹਨਾਂ ਨੂੰ ਨੌਕਰੀਆਂ ਮਿਲਣਗੀਆਂ। ਨੌਕਰੀਆਂ ਮਿਲ ਨਹੀਂ ਰਹੀਆਂ, ਉਹ ਡਿਪਰੈਸ਼ਨ 'ਚ ਜਾ ਰਹੇ ਨੇ ਤੇ ਡਿਪਰੈਸ਼ਨ 'ਚ ਗਿਆ ਬੱਚਾ ਕਿਤੇ ਵੀ ਮੋਲਡ ਹੋ ਸਕਦਾ ਹੈ, ਉਹ ਨਸ਼ਿਆਂ 'ਚ ਵੀ ਜਾ ਸਕਦਾ ਹੈ, ਉਹ ਕਿਸੇ ਗਲਤ ਪਾਸੇ ਨੂੰ ਵੀ ਮੁੜ ਸਕਦਾ ਹੈ।
ਜੀ।